ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਵਹਿੜ ਬਈ ਤਾਜੀ ਸੂਈ ਵੀ ਆ, ਦੂਜੇ ਨੰਬਰ ਵਾਲੀ ਟੌਪ ਬਰੀਡ ਤੋਕੜ ਗੱਬਣ ਚੈੱਕ ਪਾਸ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ। ਜ਼ਿਲ੍ਹਾ ਸਾਡਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ ਨੇੜੇ ਸਾਡੇ ਸ਼ਹਿਰ ਪੈਂਦਾ ਭਗਤਾ ਭਾਈ ਕਾ।
ਭਗਤਾ ਭਾਈ ਕਾ। ਮੋਬਾਈਲ ਨੰਬਰ ਬੋਲ ਦਿਓ।
99685 38206।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਕੋਲੇ ਪਿਕਅਪ ਗੱਡੀ ਆਪਦੀ ਆ?
ਹਾਂਜੀ, ਆਪਦੀ ਹੈ ਜੀ। ਆਪਣਾ ਕੰਮ ਕੱਲਾ ਪਸ਼ੂਆਂ ਦਾ ਕਿਰਾਇਆ ਹੀ ਹੈਗਾ।
ਠੀਕ ਆ।
ਅਗਲੇ ਘਰੇ ਖੱਡਾ ਬਣਿਆ ਹੋਵੇ ਜਾਂ ਨਾ ਬਣਿਆ ਹੋਵੇ, ਆਪਾਂ ਉਵੇਂ ਹੀ ਪਸ਼ੂ ਲਾਹ ਦਿੰਨੇ ਆ।
ਠੀਕ ਆ, ਡਾਲਾ ਪੂਰਾ?
ਹਾਂ, ਡਾਲਾ ਪੂਰਾ ਡਬਲ ਆ ਜੀ, ਮੈਟ ਵਿਛਾਇਆ ਵਾ।
ਮਾੜਾ ਜਿਹਾ ਕੈਮਰਾ ਮਾਰਦਾ ਗੱਡੀ ਤੇ।
ਹਾਂਜੀ, ਕੈਮਰਾ ਮਾਰ।
ਆਹ ਗੱਡੀ ਆ ਬਾਈ ਕੋਲੇ ਬਾਈ, ਕਿਰਾਏ ਦਾ ਕੰਮ ਆ ਬਾਈ। ਤੇ ਕਿਸੇ ਵੀ ਭਰਾ ਨੇ ਨੇੜੇ ਤੇੜੇ, ਮੰਨ ਕੇ ਚੱਲ ਭਗਤੇ ਦੇ ਏਰੀਏ ਚੋਂ, ਹਨਾ?
ਹਾਂਜੀ ਹਾਂ, 20 ਕਿਲੋਮੀਟਰ ਵਾਟ ਤੱਕ ਜਦੋਂ ਮਰਜ਼ੀ ਆਵਾਜ਼ ਮਾਰੋ।
ਠੀਕ ਆ ਬਾਈ। ਤੇ ਕਿਰਾਇਆ ਜਾਇਜ਼ ਹੀ ਲੈਣਾ?
ਹਾਂਜੀ, ਕਿਰਾਇਆ ਜਾਇਜ਼ ਜੀ ਜਮਾਂ, ਵਾਟ ਦੇ ਹਿਸਾਬ ਨਾਲ ਕਿਰਾਇਆ ਲਾਈਦਾ, ਕਿਲੋਮੀਟਰ
ਤੇ ਜਿਵੇਂ ਵੈੜਾਂ ਦੀ ਵੀਡੀਓ ਪਾਉਂਗੇ, ਛੱਡ ਕੇ ਆਉਂਗੇ, ਜਾਇਜ਼ ਜੇ ਕਿਰਾਇਆ?
ਹਾਂਜੀ, ਉਹ ਆਪਾਂ ਕਰ ਲਾਂਗੇ।
ਬਹੁਤ ਠੀਕ ਆ ਬਾਈ, ਕਰਦੇ ਆ ਸ਼ੁਰੂ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹ 3 ਦਿਨ ਹੋ ਗਏ ਜੀ ਅੱਜ।
ਬੱਚਾ ਕੀ ਆ ਬਾਈ?
ਬੱਚਾ ਜੀ ਮਗਰ।
ਬੱਚਾ ਬਾਈ। ਕਿੰਨਾ ਦੁੱਧ ਤਿਆਰ ਆ ਹੁਣ?
ਇਸ ਟਾਈਮ ਬਾਈ ਜੀ 9 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ, ਯਾਨੀ ਕਿ ਬੋਲਾ ਹੀ ਆ 9 ਕਿਲੋ ਹਜੇ।
ਠੀਕ ਆ ਬਾਈ। ਵਾਧੂ ਦੁੱਧ ਤਾਂ ਹੋਰ?
ਹਾਂ, ਦੁੱਧ ਦੇਊਗੀ ਇਹ 12-13 ਕਿਲੋ ਦੁੱਧ ਤਾਂ ਆਰਾਮ ਨਾਲ ਦੇਊ। ਜਰਸੀ ਹੈ ਜੀ ਆਪਣੀ ਪੰਜਾਬ ਵਾਲੀ ਵੱਡੀ।
ਪੰਜਾਬ ਵਾਲੀ।
ਹਾਂ, ਦੁੱਧ ਇਹਦਾ ਮੱਝਾਂ ਵਰਗਾ ਹੁੰਦਾ।
ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਅਡਰ ਬਹੁਤ ਚੰਗਾ।
ਧਾਰ ਧੂਰ ਵੀ ਪੋਲੀ ਹੈ ਜੀ ਇਹਦੀ ਵਧੀਆ।
ਤੇ ਕੱਲਾ ਕੱਲਾ ਥਣ।
ਹਾਂ।
ਚਵਾਈ ਚੁਈ ਬਾਈ ਕਹਿੰਦਾ
ਇੱਕ ਨੰਬਰ, ਆਪਾਂ ਜਵਾਕ ਨੂੰ ਬਹਾ ਦੇ ਥੱਲੇ।
ਫੇਸ ਬੜਾ ਪਿਆਰਾ, ਜਰਸੀ ਬਰੀਡ ਆ ਬਾਈ। ਫੇਸ ਦੇਖੋ, ਗਰਮੀ ਨਾ ਦੇ ਮਾਤਰ ਮੰਨੂ। ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੋਰਾ ਤਾਰਾ ਕਮਾਲ ਆ, ਕੱਦ ਵਿੱਡ ਚੰਗਾ, ਚੰਗੀ ਆ ਵੈੜ, ਸੁਨੱਖੀ ਆ, ਤੋਰੇ ਤਾਰੇ ਦੀ ਸਾਫ ਆ ਬਾਈ।
ਹੈ ਤਾਜੀ ਸੂਈ ਕਰਕੇ ਥੋੜਾ ਲੱਗਦੀ ਹੈ, ਜਦੋਂ ਨਾ ਕਣਕ ਹੁਣ ਚੱਲ ਪਿਆ, ਉਹ ਪੱਠੇ ਪੁੱਠੇ ਪੂਰੇ ਫੁੱਲ ਖਾਣ ਲੱਗ ਗਈ।
ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਮੁੱਲ 52,000 ਹੈ ਜੀ।
52,000?
ਹਾਂਜੀ ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕੀਤਾ ਜਾਊਗਾ ਜੀ।
52,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਜ਼ਰੂਰ ਹੋਈ। ਅਡਰ ਦੇਖੋ, ਅਡਰ ਬੜਾ ਕਮਾਲ ਦਾ।
ਧਾਰ ਧੂਰ ਵੀ ਪੋਲੀ ਹੈ ਜੀ ਜਮਾਂ।
ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ। ਮੁੱਲ 52,000 ਰੁਪਿਆ, ਮਾਣ ਤਾਣ।
ਸੀਲ ਇੰਨੀ ਜੀ, ਭਾਵੇਂ ਜਵਾਕ ਚੋ ਲਵੇ ਇਹਨੂੰ।
ਅੱਛਾ।
ਐ ਨੀ ਜਮਾਂ, ਜੇ ਕਹੋ ਤੇ ਨਿਆਣਾ ਪਾ ਕੇ ਬਹਾ ਵੀ ਦਿੰਨੇ ਜਵਾਕ ਨੂੰ ਥੱਲੇ।
ਲਓ ਬਾਈ, ਕੋਈ ਚੱਕਰ ਨਹੀਂ। ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾ ਲਾ।
ਮੈਂ ਜਿਵੇਂ ਮਰਜ਼ੀ ਇਹਨੇ ਘਰੇ ਰੱਖਣੀ ਆ ਬਾਈ, ਮੱਝ ਹੀ ਆ ਸਮਝ ਲੈ।
ਲੈ ਨਿਆਣਾ ਪਾ ਕੇ ਮੌਜ ਨਾਲ ਬਾਈ ਕਹਿੰਦਾ ਚਾਹੇ ਜਵਾਕ ਨੂੰ ਬਿਠਾ ਦੇ, ਕੋਈ ਚੱਕਰ ਨਹੀਂ।
ਆਇਆ ਬਾਇਆ, ਆਹ ਵੇਖ ਲਓ ਜੀ, ਜਵਾਕ ਆ ਮੇਰਾ ਇਹ ਮੁੰਡਾ, ਇਹ ਧਾਰਾਂ ਮਾਰ ਕੇ ਵਿਖਾ ਦਿੰਦਾ ਤੁਹਾਨੂੰ, ਨੇੜੇ ਕਰ ਦੋ ਜੀ ਕੈਮਰਾ।
ਚੋਣ ਬੜਾ ਚੰਗਾ ਯਾਰ ਹਨਾ।
ਮੈਂ ਨਾ ਇੱਕ ਨੰਬਰ ਆਈ ਜਾਵਾਂ।
ਇਹ ਜਵਾਕ ਕਿਹੜਾ ਚੋਂਦਾ ਰਹਿੰਦਾ ਉਧਾਰਾ ਹਨਾ।
ਹਾਂ,
ਲੈ ਬਾਈ ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕਿਆ ਬਾਤ
ਇੱਕ ਨੰਬਰ ਆਈ ਜਾਵਾਂ। ਦੁੱਧ 12-13 ਕਿਲੋ ਇਹ ਆਰਾਮ ਨਾਲ ਦੇਊਗੀ।
ਦੇ ਦੂਗੀ ਹਨਾ।
ਹਾਂ, ਜਿਹਨੇ ਘਰੇ ਰੱਖਣੀ ਆ ਉਹਨੂੰ ਵਧੀਆ ਹੈਗੀ।
ਚੋਣ ਬੜਾ ਓਕੇ ਬਾਈ, ਉੱਠ ਖੜੋ।
ਹਾਂਜੀ ਹਾਂ,
ਇਹ ਠੰਡੀ ਫੁੱਲ, ਚਵਾਈ ਫੁੱਲ ਚੰਗੀ ਆ, ਜਿਵੇਂ ਮਰਜ਼ੀ ਧਾਰਾਂ ਮਾਰ ਲਾ, ਕੋਈ ਚੱਕਰ ਨਹੀਂ। ਹਿੱਲੀ ਕਰਮ ਵਾਲੀ ਭੋਰਾ ਨਹੀਂ ਬਾਈ।
ਨਹੀਂ ਇਹ ਹਿਲਦੀ ਨਹੀਂ,
ਨਾਲੇ ਵੱਡੀ ਗੱਲ ਧਾਰ ਪੋਲੀ ਆ, ਕਿਉਂ ਬੱਚੇ ਨੇ ਧਾਰ ਮਾਰੀ ਆ, ਪੂਰੀ ਵਧੀਆ ਧਾਰ ਆਈ ਆ।
ਧਾਰ ਪੋਲੀ ਹੈ ਜੀ ਪੂਰੀ। ਹਾਂ, ਧਾਰ ਇਹਦੀ ਵੀ ਪੋਲੀ ਹੈ ਆਹ ਬੈਠ ਦੀ।
ਅੱਗੇ ਬਾਈ ਟੌਪ ਨਗੀਨਾ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਹੁਣ, ਤੀਜੇ ਵਾਸਤੇ ਗੱਭਣਾ 4.5 ਮਹੀਨੇ ਗੱਭਣਾ, ਚੈੱਕ ਬਾਈ ਜੀ ਕਰਾਈ ਵੀ ਹੈ ਤੇ 20 ਕਿਲੋ ਦੁੱਧ ਆ ਇਹਦਾ ਹੁਣ ਜਮਾਂ ਕੰਡੇ ਤੇ ਤੋਲ ਕੇ ਦੇਵਾਂਗੇ ਜੀ, ਭਾਵੇਂ ਅਗਲਾ ਚਾਰ ਡੰਗ ਚੋ ਕੇ ਲੈ ਜੇ।
ਤੀਜੇ ਵਾਸਤੇ ਗੱਭਣ। ਨੈਟ ਲੀਟਰ ਮਾਰ ਮਾਰ। ਲੈ ਬਾਈ ਲੀਟਰ ਮਾਰਮਾ 20 ਲੀਟਰ ਦੁੱਧ ਤਿਆਰ ਆ, ਨਾਲ ਬਾਈ ਗੱਭਣ ਵੀ ਆ, ਚੈੱਕ ਪਾਸ ਆ, 4.5 ਮਹੀਨੇ
ਹਾਂ, 4.5 ਮਹੀਨੇ ਗੱਭਣਾ, ਸੱਜਰ ਨੇ ਬਾਈ ਜੀ ਦੁੱਧ ਦਿੱਤਾ ਇਹਨੇ 32 ਕਿਲੋ।
32 ਲੀਟਰ।
ਹਾਂਜੀ
ਠੀਕ ਆ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, 32 ਲੀਟਰ ਦਾ ਰਿਕਾਰਡ ਦੱਸਿਆ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਪ੍ਰਿੰਟ ਫਰੰਟ ਚੰਗਾ, ਤੋਰਾ ਤਾਰਾ ਕਮਾਲ ਦਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ। 20 ਲੀਟਰ ਦੁੱਧ ਬਾਈ ਕਹਿੰਦਾ ਚਾਹੇ ਲੀਟਰ ਮਾਰ ਕੇ ਲੈ ਜਾਓ।
ਹਾਂਜੀ, ਇਹ ਕਹਿਣ ਦੀ ਗੱਲ ਨਹੀਂ ਗੀ, ਅਗਲਾ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਸਹੀ ਗੱਲ ਆ ਬਾਈ। ਚਵਾਈ ਚੁਈ ਨੰਬਰ 1।
ਮੈਂ ਨਾ ਧਾਰਾਂ ਮਾਰ ਕੇ ਵਿਖਾ ਦਿੰਦੇ, ਜਮਾਂ ਪੋਲੀ ਧਾਰ ਆ, ਪੂਰੀ ਵਧੀਆ।
ਠੀਕ ਆ, ਧਾਰਾਂ ਬਾਈ ਕਹਿੰਦਾ ਕੋਈ ਚੱਕਰੀ ਨਹੀਂ, ਮਾਰ ਕੇ ਦਿਖਾਣਾ, ਪੂਰੀ ਪੋਲੀ ਧਾਰ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਚੱਕੀ ਨਿਆਣਾ ਜੋ ਤੇ ਯਾ ਮਾੜਾ ਮੂਹਰੇ ਹਾਂ, ਇਹ ਕੈਮਰੇ ਤੋਂ ਥੋੜਾ ਜਿਹਾ ਡਰਦੀ ਐ, ਤੈਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਉਹ ਨਹੀਂ ਚੱਕਰ ਵੀ।
ਚੋਣ ਚੂਣ ਠੀਕ ਆ ਬਾਈ, ਕੋਈ ਚੱਕਰ ਹੀ ਨਹੀਂ। ਠੰਡੀ ਫੁੱਲ ਆ, ਲੈ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਇਹ ਜਿੱਥੋਂ ਬਾਈ ਇਹ ਆਪਾਂ ਲਿਆਂਦੀ ਹੈ ਨਾ, ਆਪਾਂ ਸਹੀ ਗੱਲ ਦੱਸਾਂਗੇ।
ਹਾਂਜੀ ਹਾਂਜੀ।
ਇੱਕ ਨਿਆਣਾ ਤੇ ਇਹਦੇ ਆਹ ਪਾ ਲਿਆ, ਇੱਕ ਥੱਲੇ ਪਾ ਲਈਦਾ, ਉਹਨਾਂ ਦੀ ਗਜਾਈ ਵੀ ਐ ਸੀਗੀ।
ਅੱਛਾ, ਗਜਾਈ ਵੀ ਸੀ।
ਹਾਂ, ਉਹ ਕੋਈ ਡੱਕਾ ਨਹੀਂ ਗਾ, ਜਿਵੇਂ ਮਰਜ਼ੀ ਚੋਈ ਆ, ਲੈ ਧਾਰ ਵਿਖਾ ਦੇਣੇ ਲੈ।
ਚੋਣ ਬੜਾ ਚੰਗਾ ਯਾਰ ਹਨਾ, ਕਿਆ ਬਾਤ।
ਮੈਂ ਨਾ ਬਾਈ ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ। ਲੈ ਇਹਦੇ ਤੇ ਵਿਖਾ ਦੇਣੇ ਲੈ, ਚਾਰੇ ਥਣ, ਕੋਈ ਵੱਧ ਘਾਟ ਨਹੀਂ, ਕੋਈ ਭੂਰ ਛਿੱਟਾ ਨਹੀਂ।
ਲੈ ਬਈ ਬਾਈ ਨੇ ਇੱਕ ਨਿਆਣਾ ਪਾਇਆ, ਬਾਈ ਕਹਿੰਦਾ ਜਿੱਥੋਂ ਲਿਆਂਦੀ ਆ ਉਹ ਦੋ ਨਿਆਣੇ ਪਾਉਂਦੇ ਸੀ।
ਆ ਦੋ ਨਿਆਣੇ ਇੱਕ ਇੱਥੇ ਪਾ ਲੈਂਦੇ ਗਿੱਟਿਆਂ ਨੂੰ।
ਕੁਦਰਤੀ ਗੱਲ ਆ ਬਈ, ਕਈ ਵਿੱਚ ਹਨਾ ਪਾਉਂਦੇ ਨੇ।
ਹਾਂ, ਕੁਦਰਤੀ ਆਪਾਂ ਜਿਹੜੀ ਗੱਲ ਆ ਦੱਸ ਕੇ ਵੇਚਾਂਗੇ ਬਾਈ।
ਠੀਕ ਆ, ਚਵਾਈ ਚੁਈ ਫੁੱਲ ਚੰਗੀ ਆ, ਕੱਦ ਵਿੱਡ ਚੰਗਾ, ਆਰਡਰ ਕਮਾਲ ਦਾ, ਰੰਗ ਰੂਪ ਬਹੁਤ ਚੰਗਾ ਜੀ।
ਹਾਂ, ਪੂਰੀ ਵਧੀਆ। ਇਹ ਜਿਹਨੇ ਸ਼ੌਂਕ ਨਾਲ ਪਾਲਣੀ ਆ ਘਰੇ, ਤੇ ਨਾਲੇ ਤਾਂ ਇਹ ਆਪਦੇ ਆਹ ਦੁੱਧ ਦੇ ਵਿੱਚ ਅੱਧੇ ਪੈਸੇ ਪੂਰੇ ਕਰ ਜੂਗੀ, ਤੇ ਗਾਂ ਨੂੰ ਵੀ ਚੰਗੇ ਰੁਪਈਆਂ ਦੇ, ਲੱਖ ਤੋਂ ਬਾਹਰ ਜਾਊਗੀ ਇਹ।
ਸਹੀ ਗੱਲ ਆ ਬਾਈ। ਨੋ ਜੇ ਘਰੇ ਵੀ ਸਾਂਭ ਲੂ ਚੰਗਾ ਦੁੱਧ ਦੇ ਦੂ ਯਾਰ।
ਹਾਂ ਵਧੀਆ, 20 ਕਿਲੋ ਦੁੱਧ ਕਿਤੇ ਸੱਜਰਾਂ ਨਹੀਂ ਦਿੰਦੀਆਂ।
ਹੁਣ ਤੇ ਕਿਸੇ ਵੀਰ ਨੂੰ ਬਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ।
ਹਾਂਜੀ, ਇਹਦਾ ਮੰਨ ਕੇ ਚੱਲ ਰੇਟ ਆਪਾਂ ਹੈਗਾ 67,000 ਰੁਪਈਆ ਜੀ, ਮਾਨਤਾਨ ਕੀਤਾ ਜਾਊਗਾ।
ਹਾਂਜੀ, ਮਾਨਤਾਨ ਹੋ ਜੂ। 67,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਹਾਂਜੀ, ਚਾਰੂ ਪੂਰੀ ਫੁੱਲ ਆ।
ਠੀਕ ਆ ਬਾਈ, ਧੰਨਵਾਦ।